ਅਕਸਰ ਹੀ ਤੁਸੀਂ ਸਮਾਜ ਦੇ ਵਿੱਚ ਸੁਣਿਆ ਹੋਣਾ ਹੈ ਕਿ ਦਾਜ ਦੀ ਪ੍ਰਥਾ ਜਿਹੜੀ ਹੈ ਉਹ ਬੰਦ ਕਰੋ, ਦਾਜ ਲੈਣਾ ਜਿਹੜਾ ਹੈ ਉਹ ਗੁਨਾਹ ਹੈ ਤੇ ਨਹੀਂ ਲੈਣਾ ਚਾਹੀਦਾ। ਪਰ ਹੁਣ ਵੀ ਅੱਜ ਦੇ ਤਰੀਕ ਦੀ ਵੀ ਗੱਲ ਕਰ ਲਈਏ ਤਾਂ ਅੱਜ ਦੇ ਤਰੀਕ ਦੇ ਵਿੱਚ ਵੀ ਦਾਜ ਦੀ ਜਿਹੜੀ ਪ੍ਰਥਾ ਹੈ ਉਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਸੋ ਅਕਸਰ ਹੀ ਤੁਹਾਡੇ ਤੱਕ ਸਿਟੀ ਹੈਡਲਾਈਨਸ ਉਹ ਵੀਡੀਓ ਸਾਂਝੀ ਕਰਦਾ ਹੈ, ਉਹ ਅ, ਉਸ ਤਰ੍ਹਾਂ ਦੀਆਂ ਭੈਣਾਂ ਦੀਆਂ ਜਿਹੜੇ ਉਸ ਦਾ ਸ਼ਿਕਾਰ ਹੋਈਆਂ ਨੇ ਦਾਜ ਦੀਆਂ, ਉਸ ਦੀਆਂ ਵੀਡੀਓ ਸਾਂਝੀ ਕਰਦਾ ਹੈ ਤੇ ਸਮਾਜਿਕ ਜਿਹੜੇ ਅ, ਲੋਕ ਨੇ ਉਹ ਕਿਸ ਤਰੀਕੇ ਨਾਲ ਦੇਖੋ ਕੁੜੀਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਨੇ। ਤੇ ਉਹ ਮੇਰੇ ਨਾਲ ਇਸ ਵਕਤ ਅ, ਭੈਣ ਵੀ ਮੌਜੂਦ ਹੈ। ਸੋ ਸਾਡੇ ਨਾਲ ਸਮਾਜ ਸੇਵੀ ਨੇ ਵੀ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ। ਅ, ਭੈਣੇ, ਕੀ ਨਾਮ ਹੈ ਤੁਹਾਡਾ?
ਨਿਸ਼ੂ।
ਕੀ ਹੋਇਆ ਕੀ ਹੈ, ਕੀ ਮਾਮਲਾ ਕੀ ਹੈ, ਅੱਜ ਤੁਹਾਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ?
ਮੇਰਾ ਰੋਕਾ ਤਾਂ ਹੋਇਆ ਸੀ ਦੋ ਸਾਲ ਪਹਿਲਾਂ ਤੇ ਅੱਜ ਮੁੰਡੇ ਵਾਲੇ ਰਿਸ਼ਤੇ ਤੋਂ ਮਨਾ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਦਾਜ ਚਾਹੀਦਾ।
ਹੂੰ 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 ਕੀ ਕਹਿੰਦੇ ਕੀ ਹੈ, ਕੀ ਮੰਗਦੇ ਆ ਉਹ?
ਮੰਗਦੇ ਉਹ ਸਭ ਕੁਝ ਹੀ ਆ, ਸੋਨਾ ਚਾਂਦੀ ਵੀ ਸਾਡੇ ਸਾਰੇ ਪਰਿਵਾਰ ਨੂੰ ਚੀਜ਼ਾਂ ਪਾਓ, ਗੱਡੀ ਦੀ ਮੰਗ ਉਹਨਾਂ ਦੀ।
ਹੂੰ ਹੂੰ
ਤੇ ਕਹਿੰਦੇ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਅਸੀਂ ਵਿਆਹ ਨਹੀਂ ਕਰਨਾ।
ਹੂੰ ਪਰ ਜਦੋਂ ਰੋਕਾ ਹੋਇਆ ਸੀਗਾ ਉਦੋਂ ਗੱਲਾਂ ਨਹੀਂ ਹੋਈਆਂ ਸੀ ਵੀ ਅਹ, ਕਿ ਸਾਨੂੰ ਕੁਝ ਨਹੀਂ ਚਾਹੀਦਾ ਜਾਂ ਸਾਨੂੰ ਇਹ ਚੀਜ਼ਾਂ ਚਾਹੀਦੀਆਂ ਨੇ, ਉਦੋਂ- ਉਦੋਂ ਵਿਆਹ ਕਰਾਂਗੇ, ਉਦੋਂ ਗੱਲ ਨਹੀਂ ਹੋਈ ਸੀ ਤੁਹਾਡੀ?
ਨਹੀਂ, ਉਸ ਟਾਈਮ ਸਾਡੀ ਕੰਡੀਸ਼ਨ ਇੱਕਦਮ ਸਹੀ ਸੀ ਤੇ ਹੁਣ ਥੋੜ੍ਹੀ ਪ੍ਰੋਬਲਮ ਕਰਕੇ ਫਿਰ ਉਹ ਕਹਿੰਦੇ ਵੀ ਜਿੱਥੇ ਸਾਨੂੰ ਸਭ ਕੁਝ ਮਿਲੇਗਾ ਉੱਥੇ ਅਸੀਂ ਵਿਆਹ ਕਰਾਂਗੇ ਤੇ ਤੇਰੀ ਸਾਨੂੰ ਲੋੜ ਨਹੀਂ ਹੈਗੀ।
ਹੂੰ ਹੂੰ ਤੁਹਾਡੇ ਰਿਲੇਸ਼ਨ ਵੀ ਰਹੇ ਨੇ ਉਹਦੇ ਨਾਲ?
ਹਾਂਜੀ, ਅਸੀਂ ਆਉਂਦੇ ਜਾਂਦੇ ਰਹੇ ਹਾਂ।
ਹੂੰ
ਤੇ ਅੱਜ ਉਹ ਸਾਫ਼ ਮੁੱਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਾਉਣਾ, ਮੈਨੂੰ ਸਜ਼ਾ ਦਿਓ, ਭਾਵੇਂ ਜੋ ਮਰਜ਼ੀ ਕਰ ਲਓ ਤੁਸੀਂ ਮੈਨੂੰ।
ਫਿਰ ਤੁਸੀਂ ਤੁਹਾਡੇ ਜਾਂ ਤੁਹਾਡੇ ਘਰਦਿਆਂ ਨੇ ਉਹਦੇ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ ਕਿ ਵੀ ਮੈਂ ਮੇਰੀ ਜ਼ਿੰਦਗੀ ਦਾ ਕੀ ਹੋਊਗਾ?
ਹਾਂਜੀ, ਕੀਤੀ ਸੀ, ਪਰ ਉਹ ਨਹੀਂ ਸੁਣਦੇ ਕਿਸੇ ਦੇ ਵੀ। ਉਹ ਕਹਿੰਦੇ ਜੋ ਮਰਜ਼ੀ ਕਰ ਲਓ, ਸਜ਼ਾ ਦਿਓ ਸਾਨੂੰ, ਪਰ ਅਸੀਂ ਵਿਆਹ ਨਹੀਂ ਕਰਨਾ।
ਹੂੰ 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 ਤੁਹਾਡੇ ਪੇਰੈਂਟਸ ਨੇ ਗਏ ਨਹੀਂ ਉੱਥੇ ਉਹਨਾਂ ਕੋਲ ਕੋਈ ਦੁਬਾਰਾ?
ਗਏ ਸੀ, ਕਿੰਨੀ ਵਾਰ ਗਏ, ਪਰ ਉਹ ਕਿਸੇ ਦੀ ਗੱਲ ਨਹੀਂ ਸੁਣਦੇ ਹੈਗੇ।
ਹੂੰ ਹੂੰ
ਧਮਕੀਆਂ ਦਿੰਦੇ ਮੈਨੂੰ ਫੋਨ ਕਰ ਕਰਕੇ ਕਿ ਅਸੀਂ ਕਿਤੇ ਹੋਰ ਕਰਾਂਗੇ।
ਹੂੰ ਹੂੰ
ਸ਼ਾਇਦ ਉਹਨਾਂ ਦੀ ਗੱਲ ਵੀ ਚੱਲ ਰਹੀ ਹੈ ਕਿਤੇ ਹੋਰ।
ਇੱਕ ਪਾਸੇ ਤੁਹਾਡੇ ਨਾਲ ਰੋਕਾ ਹੋਇਆ, ਇੱਕ ਦੂਜੇ ਪਾਸੇ ਵਿਆਹ ਕਰਵਾ ਰਹੇ ਨੇ ਉਹ।
ਹਾਂਜੀ।
ਹੂੰ ਹੁਣ ਤੁਸੀਂ ਹੱਥ ਦੇ ਵਿੱਚ ਕਾਗਜ਼ ਵੀ ਫੜੇ ਹੋਏ ਨੇ, ਇਹ ਕੀ ਚੀਜ਼ਾਂ ਨੇ, ਫੋਟੋਆਂ ਨੇ ਉਹਨਾਂ?
ਹਾਂਜੀ, ਇਹ ਫੋਟੋਆਂ ਨੇ ਸਾਡੇ ਰੋਕੇ ਦੀਆਂ।
ਹੂੰ
ਆਹ ਦੇਖੋ, ਇਹ ਸਾਰੀ ਪੂਰੀ ਫੈਮਿਲੀ ਇਹਨਾਂ ਦੀ।
ਹੂੰ ਇਹ ਕੌਣ ਨੇ? ਇਹ ਇਹ ਤੁਹਾਡੀ ਫੋਟੋ ਹੈ?
ਇਹ ਮੇਰੀ ਫੋਟੋ ਹੈ, ਇਹ ਮੁੰਡਾ।
ਹੂੰ ਹੂੰ ਕੀ ਨਾਮ ਹੈ ਇਹਨਾਂ ਦਾ?
ਹਾਂਜੀ, ਅੰਕੁਰ ਬਿਰਲਾ।
ਹੂੰ ਕਿੱਥੇ ਰਹਿੰਦੇ ਨੇ ਇਹ?
ਸ਼ਿਮਲਾਪੁਰੀ, ਲੁਧਿਆਣਾ।
ਲੁਧਿਆਣਾ ਹੀ ਰਹਿੰਦੇ ਨੇ ਇਹ?
ਹਾਂਜੀ।
ਹੂੰ ਇਹ ਪੇਰੈਂਟਸ ਨੇ ਉਹਨਾਂ ਦੇ, ਕੌਣ ਨੇ ਇਹ?
ਹਾਂਜੀ, ਇਹ ਪੇਰੈਂਟਸ ਨੇ, ਇਹ ਸਿਸਟਰ ਹੈ ਇਹਨਾਂ ਦੀ, ਇਹ ਇਹਨਾਂ ਦਾ ਬ੍ਰਦਰ ਹੈ।
ਹੂੰ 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 ਇਹ ਸਾਰੇ ਤੁਹਾਨੂੰ ਬੋਲਦੇ ਨੇ ਕਿ ਸਿਰਫ ਮੁੰਡਾ ਬੋਲਦਾ ਹੈ?
ਨਹੀਂ, ਸਾਰੇ ਹੀ ਬੋਲਦੇ ਆ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਮੰਮੀ, ਇਹਨਾਂ ਦੀ ਸਿਸਟਰ, ਇਹ ਸਾਰੇ ਮੈਨੂੰ ਫੋਨ ਕਰਕੇ ਇੱਕ ਹੀ ਗੱਲ ਕਹਿੰਦੇ ਨੇ ਕਿ ਜੇ ਤੁਸੀਂ ਕੁਛ ਨਹੀਂ ਦੇ ਸਕਦੇ ਤਾਂ ਅਸੀਂ ਵਿਆਹ ਨਹੀਂ ਕਰਨਾ।
ਹੂੰ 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 ਤਾਂ ਤੁਸੀਂ ਕੰਪਲੇਂਟ ਨਹੀਂ ਕੀਤੀ ਇਹਦੀ ਕੀ ਕਿਤੇ ਜਾ ਕੇ?
ਕੰਪਲੇਂਟ ਕੀਤੀ ਆ, ਇੱਕ ਮੰਥ ਹੋ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ ਕਿੱਥੇ ਕੀਤੀ ਕੰਪਲੇਂਟ?
Woman cell.
ਹੂੰ ਕੀ ਕਹਿੰਦੇ ਆ ਉਹ ਫਿਰ?
ਉਹ ਕਹਿੰਦੇ ਬੈਠ ਜਾਓ, ਬੈਠ ਜਾਓ, ਵੇਟ ਕਰੋ, ਕਰਦੇ ਆ। ਪੰਜ ਮਿੰਟ ਲਈ ਮੁੰਡੇ ਨੂੰ ਬੁਲਾਇਆ ਤੇ ਕੋਈ ਗੱਲ ਨਹੀਂ ਹੋਈ ਤੇ ਸਾਨੂੰ ਕਹਤਾ ਵੀ ਜਾਓ।
ਹੂੰ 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 ਹੁਣ ਤੁਸੀਂ ਕੀ ਚਾਹੁੰਦੇ ਹੋ, ਉਸ ਘਰ ਵਿਆਹ ਕਰਾਉਣਾ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਹਾਂਜੀ, ਮੈਂ ਉੱਥੇ ਵਿਆਹ ਕਰਾਉਣਾ ਚਾਹੁੰਦੀ।
ਮਾਤਾ ਜੀ, ਅ, ਕੀ ਮਾਮਲਾ ਕੀ ਹੈ ਜਦ ਤੁਹਾਡੀ ਕੁੜੀ ਜਿਹੜੀ ਮੀਡੀਆ ਦਾ ਸਹਾਰਾ ਲੈ ਰਹੀ ਹੈ, ਤੁਸੀਂ ਵੀ ਮੀਡੀਆ ਦਾ ਸਹਾਰਾ ਲਿੱਤਾ ਹੈ, ਕੀ ਮੈਟਰ ਹੈ?
ਜੀ ਇਹ ਨਾ ਪਹਿਲਾ ਰਿਸ਼ਤਾ ਮੰਗਣ ਇੱਥੇ ਆਏ ਆਏ ਘੱਟੋ ਘੱਟ ਹੀ ਤਿੰਨ ਚਾਰ ਵਾਰੀ।
ਹੂੰ ਹੂੰ
ਮੈਂ ਮਨਾ ਵੀ ਕੀਤਾ। ਇਹ ਕਹਿੰਦੇ ਨਹੀਂ ਵੀ ਆਪਣੇ ਰਿਸ਼ਤੇਦਾਰਾਂ ਦੀ ਕੁੜੀ ਦਵਾ ਦੇ। ਮੈਂ ਇਹਨਾਂ ਨੂੰ ਕਿਹਾ ਰਿਸ਼ਤੇਦਾਰ ਨਹੀਂ, ਮੇਰੀ ਦੋਹਤੀ ਹੈ।
ਹੂੰ
ਕਹਿੰਦੇ ਨਹੀਂ, ਫਿਰ ਵੀ ਤੁਸੀਂ ਕਰ ਦਿਓ। ਚੱਲ ਅਸੀਂ ਗੱਲ ਕੀਤੀ ਬੱਚਿਆਂ ਨਾਲ ਮੈਂ ਵੀ ਇੱਦਾਂ ਇੱਦਾਂ ਕਰਕੇ ਆਏ ਨੇ ਰਿਸ਼ਤੇ ਲਈ, ਵੀ ਊਂ ਚੱਲ ਠੀਕ ਹੈ, ਗਲੀ ਮੁਹੱਲੇ ਦੇ ਵਿੱਚ ਆਪਾਂ ਜਾਣਦੇ ਹਾਂ, ਕਰ ਦਿੰਦੇ।
ਹੂੰ
ਕਹਿੰਦੇ ਚਲੋ ਕਰ ਦਿੰਦੇ ਹਾਂ।
ਹੂੰ
ਅਸੀਂ ਚਲੋ ਅਗਾਂਹ ਗੱਲ ਕੀਤੀ, ਰਿਸ਼ਤਾ ਤੈਅ ਹੋ ਗਿਆ, ਸ਼ਗਨ ਪਾ ਤਾ, ਸਭ ਕੁਛ ਹੋਇਆ।
ਹੂੰ
ਦੋ ਸਾਲ ਢਾਈ ਸਾਲ ਰਿਸ਼ਤਾ ਵੀ ਰੱਖਿਆ।
ਹੂੰ
ਹੁਣ ਚਲੋ ਗੱਲ ਹਰ ਕਿਸੇ 'ਤੇ ਹੁੰਦੀ ਆ, ਕਿਹੜਾ ਬੰਦਾ ਜਿਹੜਾ ਨਹੀਂ ਵੀ ਜੇਲ੍ਹ ਦੇ ਵਿੱਚ ਜਾਂਦਾ ਜਾਂ ਕੀ ਆ।
ਜੀ।
ਹੁਣ ਮੁੰਡਾ ਖੁੰਡਾ ਚਲੋ ਕਿਸੇ ਦੇ ਨਾਲ ਲੱਗ ਕੇ ਫਸ ਗਿਆ, ਫਸਿਆ ਅਤੇ ਹੁਣ ਇਹਨਾਂ ਨੂੰ ਇਹ ਲੱਗਦਾ ਵੀ ਸਾਡੇ ਪੱਲੇ ਕੁਛ ਨਹੀਂ ਹੈਗਾ, ਅਸੀਂ ਕੰਗਾਲ ਆ, ਸਾਡਾ ਮੁੰਡਾ ਫੜਿਆ ਗਿਆ, ਇਹਨਾਂ ਦੀ ਬੇਇੱਜ਼ਤੀ ਹੁੰਦੀ ਹੈ।
ਹੂੰ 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 ਹੂੰ
ਕਹਿੰਦੇ ਇਹਨਾਂ ਦਾ ਮੁੰਡਾ ਫੜਿਆ ਗਿਆ ਜੀ, ਸਾਡੀ ਬੇਇੱਜ਼ਤੀ ਹੁੰਦੀ ਹੈ, ਇਹ ਇਹਨਾਂ ਕੋਲ ਹੈ ਨਹੀਂ ਕੁਛ ਵੀ, ਅਸੀਂ ਕਹਿੰਦੇ ਭੁੱਖੇ ਨੰਗਿਆਂ ਦੇ ਘਰ ਦੀ ਕੁੜੀ ਅਸੀਂ ਨਹੀਂ ਲੈਂਦੇ।
ਹੂੰ ਹੁਣ ਕੀ ਕਹਿੰਦੇ, ਵਿਆਹ ਕਰਨਾ ਕਿ ਨਹੀਂ ਕਰਨਾ, ਰੋਕਾ ਹੋਇਆ?
ਹੁਣ ਇਹ ਇਹ ਉਹ ਮਨਾ ਕਰਦੇ ਆ। ਅਸੀਂ ਤਾਂ ਚਾਹੁੰਦੇ ਵੀ ਸਾਡੀ ਕੁੜੀ ਦਾ ਵਿਆਹ ਉੱਥੇ ਹੋਵੇ।
ਹੂੰ
ਢਾਈ ਸਾਲ ਰਿਸ਼ਤਾ ਹੋਇਆ, ਕੋਈ ਮਾੜੀ ਮੋਟੀ ਗੱਲ ਥੋੜ੍ਹਾ। ਕਿਸੇ ਦੀ ਇੱਜ਼ਤ ਨਾਲ ਖੇਡ ਕੇ ਬੰਦਾ ਛੱਡ ਦੇਵੇ, ਚੰਗੀ ਗੱਲ ਨਹੀਂ ਹੁੰਦੀ।
ਹੂੰ ਹੂੰ ਅ, ਗੁੜੀਆ ਕਹਿੰਦੀ ਤੇ ਵੀ ਦਾਜ ਮੰਗਦੇ ਆ ਉਹ, ਕੀ ਮੰਗਦੇ ਕੀ ਹੈ?
ਉਹ ਦਾਜ ਮੰਗਦੇ ਨੇ, ਕਹਿੰਦੇ ਅਸੀਂ ਆਪਣੀ ਧੀ ਦੇ ਵਿਆਹ ਦੇ ਵਿੱਚ ਦਸ ਲੱਖ ਰੁਪਈਆ ਲਾਇਆ, ਜੇ ਦਸ ਲੱਖ ਰੁਪਈਆ ਲਾਉਣਗੇ ਤਾਂ ਅਸੀਂ ਵਿਆਹ ਕਰਾਂਗੇ।
ਹੂੰ ਹੂੰ ਕੌਣ ਕਹਿੰਦਾ, ਕੌਣ ਹੈ ਇਹ?
ਵੀ ਇਹਦਾ ਡੈਡੀ ਮੁੰਡੇ ਦਾ।
ਹੂੰ ਹੂੰ ਇਹ ਲੁਧਿਆਣਾ ਹੀ ਰਹਿੰਦੇ, ਕਿੱਥੇ ਰਹਿੰਦੇ ਇਹ?
ਜੀ ਲੁਧਿਆਣੇ ਰਹਿੰਦੇ ਆ।
ਹੂੰ ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂਜੀ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿੱਦਾਂ ਇਹਨਾਂ ਨੇ ਰਿਸ਼ਤਾ ਇੱਜ਼ਤ ਨਾਲ ਕੀਤਾ, ਇੱਜ਼ਤ ਨਾਲ ਵਿਆਹ ਕਰਨ।
ਹੂੰ ਫੋਨ ਤੇ ਵੀ ਬੋਲਦੇ ਕੁਛ?
ਫੋਨ 'ਤੇ ਕੁੜੀ ਨੂੰ ਹੀ ਬੋਲਿਆ ਉਹਨਾਂ ਨੇ ਇੱਕ ਦੋ ਵਾਰੀ ਜਦੋਂ ਬੋਲਿਆ।
ਹੂੰ ਤੇ ਤੁਸੀਂ ਉਹਦੇ ਪਰਿਵਾਰ ਨਾਲ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਵੀ ਜਾ ਕੇ ਇੱਕ ਵਾਰੀ ਗੱਲ ਕੀਤੀ ਕਰੀਏ ਉੱਥੇ?
ਹਾਂਜੀ। ਅਸੀਂ ਕੀਤੀ ਹੈ, ਗੱਲ ਕੀਤੀ ਹੈ। ਇਹਨਾਂ ਨੇ ਸਾਨੂੰ ਸੱਦਿਆ, ਅਸੀਂ ਗਏ, ਅਸੀਂ ਗੱਲ ਕੀਤੀ ਹੈ।
ਹੂੰ
ਕਹਿੰਦੇ ਵੀ ਵਿਆਹ ਵਿਊ ਕਰਨ ਲਈ। ਅਸੀਂ ਕਿਹਾ ਚਲੋ ਜਿੱਦਾਂ ਤੁਸੀਂ ਕਹਿੰਦੇ ਵੀ ਕਰ ਦਾਂਗੇ, ਜਿਵੇਂ ਤੁਹਾਨੂੰ ਠੀਕ ਲੱਗਦਾ ਅਸੀਂ ਉਸੇ ਤਰ੍ਹਾਂ ਵਿਆਹ ਕਰ ਦਾਂਗੇ।
ਹੂੰ ਹੂੰ
ਅਤੇ ਵਰਿੰਦਰ ਨੇ ਕਿਹਾ ਵੀ ਦੀਵਾਲੀ ਤੱਕ ਅਸੀਂ ਵਿਆਹ ਕਰ ਦਾਂਗੇ ਭਾਈ, ਜਿੱਥੇ ਤੁਸੀਂ ਕਹੋਗੇ, ਜਿੰਨੇ ਤੂੰ ਬੰਦੇ ਲਿਆਉਣੇ ਹੋਣਗੇ ਲੈ ਆਈ, ਤੇਰੀ ਜਿੰਨੀ ਕੁ ਇੱਜ਼ਤ ਹੈਗੀ ਆਪਣੀ ਬਣਾ ਲਈ।
ਹੂੰ
ਚਲੋ ਜੀ ਅਸੀਂ ਕਹਿ ਕੇ ਆ ਗਏ ਹਾਂ। ਪੰਜ ਸੱ ਦੋ ਚਾਰ ਦਿਨ ਬਾਅਦ ਇਹਨਾਂ ਨੂੰ ਕ- ਬਾਹਰੋਂ ਬੁਲਾ ਕੇ ਘਰੇ ਲੈ ਜਾ ਕੇ ਜਵਾਬ ਦਿੱਤਾ ਜੀ ਅਸੀਂ ਤਾਂ ਵਿਆਹ ਹੀ ਨਹੀਂ ਕਰਨਾ।
ਹੂੰ ਹੂੰ ਹੋਰ ਪਾਸੇ ਵੀ ਵਿਆਹ ਕਹਿੰਦੇ ਲੱਗਿਆ ਹੋਇਆ ਉਹਦਾ ਜੀ।
ਸੁਣਿਆ ਹੀ ਹੈ ਜੀ, ਬਾਕੀ ਪਤਾ ਨਹੀਂ।
ਹੂੰ ਕੀ ਮੰਗ ਕਰਦੇ? ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕਿੰਨਾ ਨੇ ਅਸੀਂ ਕੀਤੀ ਹੋਈ ਹੈ।
ਹਾਂ, ਹੂੰ ਕਾਰਵਾਈ ਹੋਈ ਕੋਈ?
ਨਹੀਂ ਹਜੇ।
ਸੋ ਮੇਰੇ ਨਾਲ ਸ਼ਿਵ ਸੈਨਾ ਦੇ ਆਗੂ ਭਾਨੂ ਪ੍ਰਤਾਪ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਅਕਸਰ ਹੀ ਧੀਆਂ ਭੈਣਾਂ ਦੇ ਮਸਲੇ ਦੇ ਵਿੱਚ ਇਹ ਹਮੇਸ਼ਾ ਅੱਗੇ ਨਜ਼ਰ ਆਉਂਦੇ ਨੇ। ਭਾਨੂ ਜੀ, ਅੱਜ ਫਿਰ ਉਹੀ ਦਾਜ ਦਾ ਜਿਹੜਾ ਮਸਲਾ ਹੈ ਸਾਹਮਣੇ ਆ ਰਿਹਾ। ਸਮਾਜ ਦੇ ਵਿੱਚ ਲੋਕ ਤਾਂ ਕਹਿੰਦੇ ਨਜ਼ਰ ਆਉਂਦੇ ਨੇ ਵੀ ਦਾਜ ਪ੍ਰਥਾ ਖਤਮ ਕਰੋ, ਪਰ ਅੱਜ ਫਿਰ ਇੱਕ ਭੈਣ ਜਿਹੜੀ ਮੀਡੀਆ ਦੇ ਸਾਹਮਣੇ ਆਈ ਇਹੀ ਮਾਮਲਾ ਲੈ ਕੇ।
ਦੇਖੋ, ਪੰਜਾਬ ਗੁਰੂਆਂ ਫਕੀਰਾਂ ਦੀ ਧਰਤੀ ਆ। Punjab ਦੇ ਵਿੱਚ ਇਹੋ ਜਿਹੀਆਂ ਜਦੋਂ ਘਟਨਾਵਾਂ ਕਰੂਰਤੀਆਂ ਸਾਹਮਣੇ ਆਉਂਦੀਆਂ ਤਾਂ ਕਿੱਥੇ ਨਾ ਕਿੱਥੇ ਦਿਲ ਬੜਾ ਦੁਖਦਾ ਵੀ Punjab ਉਹ ਰਾਜ ਹੈ ਵੀ ਜਿਹੜਾ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ। ਭੁੱਖਾ ਬੰਦਾ ਉੱਠ ਜਾਊਗਾ ਪਰ ਭੁੱਖਾ ਸੌਊਗਾ ਨਹੀਂ। ਉਹੋ ਜਿਹੇ ਦੇਸ਼ ਦੇ ਵਿੱਚ ਗੁਰੂਆਂ ਦੀ ਧਰਤੀ ਉੱਤੇ ਜਦੋਂ ਦੇਵੀ ਦੇਵਤੇ ਦੀ ਧਰਤੀ ਉੱਤੇ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਤਾਂ ਬੜਾ ਦੁੱਖ ਲੱਗਦਾ। ਇੱਦਾਂ ਹੀ ਮੇਰੇ ਇੱਕ ਦੋਸਤ ਹੈ, ਉਹਦੀ ਭਾਂਜੀ ਹੈ, ਤੁਹਾਡੇ ਨਾਲ ਹੀ ਬੈਠੇ ਨੇ। ਦੋ ਸਾਲ ਪਹਿਲਾਂ ਇਹਨਾਂ ਦੇ ਮਾਤਾ ਪਿਤਾ ਪੂਰੇ ਸਮਾਜ ਦੇ ਸਮਾਜ ਦੇ ਸਾਹਮਣੇ, ਪਰਿਵਾਰ ਦੇ ਸਾਹਮਣੇ ਇੱਕ ਰੋਕਾ ਕਰਦੇ ਨੇ, ਰਿਸ਼ਤਾ ਕਰਦੇ ਨੇ। ਦੋਨੋਂ ਪਰਿਵਾਰ ਬੜੇ ਰਾਜੀ ਖੁਸ਼ੀ ਮਨਾਉਂਦੇ ਨੇ। ਦੋ ਸਾਲ ਬਾਅਦ ਕਿੱਥੇ ਨਾ ਕਿੱਥੇ ਇੱਕ ਦਾਜ ਵਾਲਾ ਜਿਹੜਾ ਕੀੜਾ ਉਹਨਾਂ ਦੇ ਦਿਮਾਗ 'ਚ ਪਨਪ ਜਾਂਦਾ ਵਾ, ਜਿਹੜਾ ਰਿਸ਼ਤੇ ਤੋਂ ਦੋ ਸਾਲ ਸਗਾਈ ਰੱਖ ਕੇ, ਰੋਕਾ ਰੱਖ ਕੇ ਉਹ ਸਗਾਈ ਤੋੜ ਦਿੰਦੇ ਨੇ। ਸਮਝਦੇ ਹੋ? ਬੜਾ ਦਿਲ ਦੁਖਦਾ ਜਦੋਂ ਇਹੋ ਜਿਹੀਆਂ ਕਰੂਰਤੀਆਂ Punjab ਸਾਹਮਣੇ ਆਉਂਦੀਆਂ ਨੇ। ਪਰ ਇਸੇ ਕਰਕੇ ਸ਼ਾਇਦ ਮਹਾਦੇਵ ਭੋਲੇਨਾਥ ਨੇ ਸਾਡੀ ਸ਼ਿਵ ਸੈਨਿਕਾਂ ਦੀ ਡਿਊਟੀਆਂ ਲਾਈ ਹੈ ਵੀ ਸਾਡੀ ਕਿਸੇ ਭੈਣ ਦੀ ਪੱਤ ਨਹੀਂ ਰੁਲਣੀ ਚਾਹੀਦੀ, ਤਾਂ ਅਸੀਂ ਖੜੇ ਹਾਂ।
ਇਹ ਫੋਟੋਆਂ ਵੀ ਦੇਖ ਰਹੇ ਹਾਂ ਕਿ ਫੋਟੋਆਂ ਵੀ ਇਹ ਉਹਨਾਂ ਦੀਆਂ ਫੋਟੋਆਂ ਨੇ ਜੀ?
ਬਿਲਕੁਲ ਜੀ, ਇਹ ਉਹਨਾਂ ਦੀਆਂ ਹੀ ਫੋਟੋਆਂ ਨੇ। ਇਹ ਦਰਖਾਸਤ ਹੈ ਪਹਿਲਾਂ ਤਾਂ ਜਿਹੜਾ ਅਸੀਂ ਮਾਨਯੋਗ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ, ਜਿਹੜੇ ਉਹਨਾਂ ਨੇ ਮਾਰਕ ਕਰਕੇ ਵੂਮਨ ਸੈੱਲ ਭੇਜਤੀ ਹੈ। ਪਰ ਸਿਸਟਮ ਸ਼ਰਮਨਾਕ ਹੈ। ਇਹ ਦਰਖਾਸਤ ਦਿੱਤੇ ਅੱਜ ਮਹੀਨੇ ਤੋਂ ਉੱਪਰ ਹੋ ਗਿਆ। ਪਹਿਲਾਂ ਤਾਂ ਕਿਸੇ ਅਫਸਰ ਨੇ ਸੰਗਿਆਨ ਨਹੀਂ ਲਿਆ ਵੂਮਨ ਸੈੱਲ ਦੇ ਵਿੱਚ। ਫੋਨ ਕਰਦੇ ਸੀ, ਏਸੀਪੀ ਸਾਹਿਬ ਬਦਲ ਗਏ ਜੀ, ਐਡੀਸ਼ਨਲ ਚਾਰਜ ਜਿੰਨਾ ਕੋਲੇ ਹੈਗਾ ਵਾ ਉਹ ਆ ਬੈਠਣਗੇ ਤਾਂ ਬੁਲਾਣਗੇ। ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਸਿਰਫ ਇੱਕ ਵਾਰ ਇਹਨਾਂ ਨੂੰ ਬੁਲਾਇਆ ਗਿਆ, ਜਿਹਦੇ ਗੁੜੀਆ ਆਪ ਗਈ ਹੈ, ਸਵੇਰ ਤੋਂ ਸ਼ਾਮ ਤੱਕ ਉੱਥੇ ਬੈਠੀ ਰਹੀ ਹੈ। ਦਸ ਮਿੰਟ ਲਈ ਉਹ ਮੁੰਡਾ ਆਉਂਦਾ ਆ ਉੱਥੇ, ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ ਜੀ, ਤੁਸੀਂ ਜੋ ਕਰਨਾ ਕਰਨਾ, ਮੇਰੇ ਤੇ ਪਰਚਾ ਕਰਨਾ ਕਰ ਦਿਓ।
ਰੋਕਾ ਹੋ ਚੁੱਕਾ ਇਹਨਾਂ ਦਾ।
ਰੋਕਾ ਹੋ ਚੁੱਕਾ ਭਾਈ।
ਮੁੱਕਰ ਦਾ ਮੁੱਕਰਨ ਦਾ ਕਾਰਨ ਕੀ ਹੈ?
ਦਾਜ ਵਾਲਾ ਜਿਹੜਾ ਕੀੜਾ, ਡਿਮਾਂਡਸ ਜੇ ਤੁਸੀਂ ਪੂਰੀ ਨਹੀਂ ਕੀਤੀ ਤਾਂ ਅਗਲੇ ਮੁਕਰਨ ਲੱਗ ਗਏ ਜੀ।
ਕੀ ਡਿਮਾਂਡ ਕੀ ਕਰਦੇ ਨੇ ਇਹ?
ਡਿਮਾਂਡ ਭਾਈ ਇਹ ਦਾਜ ਦੀ ਹੁੰਦੀ ਹੈ, ਕੀ ਦੋਗੇ, ਕੀ ਲਓਗੇ, ਵਿਆਹ ਤੋਂ ਬਾਅਦ ਤੁਸੀਂ ਕਿੱਦਾਂ ਸਾਡਾ ਸਹਿਚਾਰ ਰੱਖੋਗੇ, ਸਾਡੇ ਰਿਸ਼ਤੇਦਾਰਾਂ ਨੂੰ ਕਿੱਦਾਂ ਤੁਸੀਂ ਖੁਸ਼ ਕਰੋਗੇ, ਜਾਂ ਸਾਡੇ ਪਰਿਵਾਰ ਨੂੰ ਕਿੱਦਾਂ ਖੁਸ਼ ਕਰੋਗੇ, ਸਮਝਦੇ ਹੋ? ਫਿਰ ਇਹ ਅਗਲੇ ਮੂੰਹੋਂ ਨਹੀਂ ਮੰਗ ਰਹੇ ਪਰ ਇੰਡਰ ਘੁਮਾ ਕੇ ਮੰਗ ਰਹੇ ਆ। ਦੱਸੋ ਤੁਸੀਂ ਕਿੱਦਾਂ ਕਰੋਗੇ ਜੀ, ਕੀ ਦਓਗੇ ਜੀ, ਕੀ ਲਓਗੇ ਜੀ, ਕਿਵੇਂ ਬੈਠੂਗਾ, ਰਿਸ਼ਤੇਦਾਰੀ ਕਿੱਦਾਂ ਭੁਗਤਾਓਗੇ ਜੀ, ਸਮਾਜ ਨੂੰ ਕਿੱਦਾਂ ਮਤਲਬ ਅਸੀਂ ਅਸੀਂ ਦਿਖਾਵਾਂਗੇ ਆਪਣੇ ਪਰਿਵਾਰ ਨੂੰ ਕੀ ਦਿੱਤਾ ਇਹਨਾਂ ਨੇ, ਤੇ ਦਾਜ ਹੀ ਹੋ ਗਿਆ ਨਾ। ਬਸ ਇਹ ਡਿਮਾਂਡ ਸੀਗੀਆਂ, ਅੱਜ ਤੋਂ ਮੁੱਕਰ ਰਹੇ ਨੇ ਵਿਆਹ ਤੋਂ ਬਾਅਦ।
ਰੋਕੇ ਦੇ ਵਕਤ ਨਹੀਂ ਕੀਤਾ ਸੀ ਇਹਨਾਂ ਨੇ?
ਹਾਂਜੀ, ਰੋਕੇ, ਇਹੀ ਤਾਂ ਗੱਲ ਹੈ ਵੀ ਦੋ ਸਾਲ ਰੋਕਾ ਕੀਤਾ, ਦੋ ਸਾਲ ਰਿਸ਼ਤਾ ਰੱਖਿਆ, ਜਦੋਂ ਵਿਆਹ ਦੀ ਡੇਟ ਫਿਕਸ ਕਰਨ ਨੇੜੇ ਲੱਗੀ ਤੇ ਉਹਨਾਂ ਨੂੰ ਸਭ ਕੁਝ ਨਜ਼ਰ ਆਉਣ ਲੱਗ ਗਿਆ ਵੀ ਸਾਡੇ ਗਰੀਬ ਹੈ, ਸਾਡੇ ਬਰਾਬਰ ਦੇ ਨਹੀਂ ਹੈ।
ਰੋਕੇ ਵਕਤ
ਉਹ ਕਹਿੰਦਾ ਸਾਡੀ ਸਾਡੇ ਔਕਾਤ ਦੇ ਹੀ ਨਹੀਂ ਹੈਗੇ, ਅਸੀਂ ਇਹਨਾਂ ਨੇ ਵਿਆਹ ਨਹੀਂ ਕਰਨਾ।
ਔਰ ਮੈਂ ਤਾਂ ਹੁਣ ਸੁਣਨ ਚ ਇਹ ਆਇਆ ਵਾ ਵੀ ਸ਼ਾਇਦ ਉਸ ਮੁੰਡੇ ਸਗਾਈ ਕਿਤੇ ਹੋਰ ਵੀ ਕਰ ਰਹੇ ਨੇ, ਤਾਂ ਰਿਸ਼ਤਾ ਪੱਕਾ ਕਿਤੇ ਹੋਰ ਕਰਤਾ, ਪਤਾ ਨਹੀਂ ਕਰ ਰਹੇ, ਸੁਣਨ ਚ ਸਾਨੂੰ ਸਮਾਜ ਚੋਂ ਆ ਰਹੇ, ਲੋਕਾਂ ਚੋਂ।
ਇੱਕ ਪਾਸੇ ਰੋਕਾ ਕੀਤਾ ਹੋਇਆ ਤਾਂ ਦੂਜੇ ਪਾਸੇ ਰੋਕੇ ਦੀ ਤਿਆਰੀ ਹੈ।
ਤਿਆਰੀ ਹੈ। ਇਸੇ ਕਰਕੇ ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਉਸ ਜਿਹੜਾ ਪਰਿਵਾਰ, ਧੀਆਂ ਦਾ ਪਰਿਵਾਰ ਹੈ, ਮੈਂ ਕਹਿੰਦਾ ਬਚੋ। ਜਿਹੜੇ ਠੱਗੀ ਸਾਡੇ ਨਾਲ ਵੱਜੀ ਹੈ, ਉਹ ਤੁਹਾਡੇ ਨਾਲ ਨਾ ਵੱਜੇ। ਇਸੇ ਕਰਕੇ ਅੱਜ ਮੈਂ ਇਹੀ ਦਿਖਾਣਾ ਚਾਹੁੰਦਾ ਵਾਂ ਵੀ ਇਹ ਉਹ ਮੁੰਡਾ ਆ, ਲੁਧਿਆਣੇ 'ਚ ਰਹਿਣ ਵਾਲਾ ਆ। ਦੋ ਸਾਲ ਸਗਾਈ ਰੱਖ ਕੇ, ਰਿਸ਼ਤਾ ਰੱਖ ਕੇ, ਘੁੰਮ ਫਿਰ ਕੇ ਅੱਜ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ। ਇਹ ਪੂਰੇ ਰੋਕੇ ਦੀਆਂ ਫੋਟੋਆਂ ਇਹਨਾਂ ਦੀਆਂ, ਇਹ ਦੇਖੋ ਪਰਿਵਾਰ ਸਮੇਤ। ਇੱਕ ਕੁੜੀ ਦਾ ਬਾਪੂ ਆ, ਇੱਕ ਕੁੜੀ ਦੀ ਮਾਤਾ ਆ, ਇਹ ਮੁੰਡਾ, ਇਹ ਮੁੰਡੇ ਦਾ ਬਾਪੂ ਆ, ਇਹ ਇਹਦੀ ਮਾਂ ਆ, ਇਹ ਮੁੰਡਾ ਆਪ ਆ।
ਇਹ ਮੁੰਡਾ ਵਾ,
ਇਹ ਮੁੰਡਾ ਵਾ। ਠੀਕ ਹੈ ਜੀ। ਇਹ ਸਭ ਫੋਟੋਆਂ ਸਾਰੀਆਂ ਸਗਾਈਆਂ ਦੀਆਂ ਫੋਟੋਆਂ ਰੋਕੇ ਦੀਆਂ। ਆ ਦੇਖੋ, ਇਹ ਉਹਨਾਂ ਦੇ ਰਿਸ਼ਤੇਦਾਰ, ਭਰਾ, ਸੰਬੰਧੀ, ਉਹਨਾਂ ਦੇ ਜਵਾਈ ਭਾਈ, ਤੇ ਇਹ ਨਾਰੀਅਲ ਫੜਾਉਂਦੇ ਦੀ ਘਰ ਦੇ ਬਾਹਰ ਸਾਰਾ ਸਮਾਜ ਇਕੱਠਾ ਹੋਇਆ।
ਸਾਰੀ ਤਸਵੀਰਾਂ ਉਸ ਵਕਤ ਦੀਆਂ ਜਦੋਂ ਰੋਕਾ ਹੋਇਆ ਉਹਨਾਂ ਦਾ।
ਸਾਡੀ ਕੀ ਇੱਜ਼ਤ ਰਹਿ ਜੂਗੀ? ਤੇ ਸੋਚੋ ਜੇ ਮੈਂ ਮੈਂ ਹਜੇ ਪ੍ਰੋਪਰ ਇਸ ਚੀਜ਼ 'ਚ ਪੈਰਵਾਈ ਕਰ ਰਿਹਾ ਵਾਂ, ਪ੍ਰੋਪਰ ਮੈਂ ਜਾ ਰਿਹਾ, ਅਫਸਰਾਂ ਦੀ ਨੌਲੇਜ 'ਚ ਮੈਂ ਜਾ ਰਿਹਾ ਵਾਂ, ਸਭ ਕੁਝ ਕਰ ਰਿਹਾ ਵਾਂ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਵੀ ਇਸ ਦਰਖਾਸਤ ਦਾ ਕੋਈ ਨਿਪਟਾਰਾ ਨਹੀਂ ਹੋਇਆ, ਤਾਂ ਤੁਸੀਂ ਇਸ ਚੀਜ਼ ਨੂੰ ਕੀ ਗਿਣੋਗੇ?
ਹੁਣ ਵਿਆਹ ਤੁਸੀਂ ਉਹੀ ਕਰ ਕਰਨਾ ਚਾਹੁੰਦੇ ਹੋ ਕੀ ਕੀ ਮੰਗ?
ਬਿਲਕੁਲ, ਵਿਆਹ ਅਸੀਂ ਉੱਥੇ, ਭਾਈ ਸਾਹਿਬ ਸਾਡੀ ਕੁੜੀ ਦੀ ਜ਼ਿੰਦਗੀ ਦਾ ਸਵਾਲ ਹੈ। ਦੋ ਸਾਲ ਸਮਝਦੇ ਹੋ ਗੁੜੀਆਂ ਨੂੰ ਲਿਜਾਂਦਾ ਰਿਹਾ ਬੁਲਾ ਫੁਸਲਾ ਕੇ ਉਹ ਘਰੋਂ।
ਰਿਲੇਸ਼ਨ ਵੀ ਰਹੇ ਉਹਨਾਂ ਦੇ ਨਾਲ?
ਬਿਲਕੁਲ ਜੀ, ਅੱਜ ਦੋ ਸਾਲ ਕੁੜੀਆਂ ਨਾਲ ਘੁੰਮਦੀ ਰਹੀ ਹੈ, ਸਾਨੂੰ ਬਗੈਰ ਦੱਸੇ ਆਂਦੀ ਰਹੀ, ਜਾਂਦੀ ਰਹੀ ਹੈ। ਠੀਕ ਹੈ। ਇੱਕ ਵਾਰ ਮਦਰ ਨੇ ਕਿਹਾ ਵੀ ਸੀ ਇਦਾਂ ਗੱਲ ਹੋਈ ਹੈ, ਤਾਂ ਮੈਨੂੰ ਗੱਲ ਕੀਤੀ, ਮੈਂ ਚਲੋ ਸਗਾਈ ਹੋਈ ਹੈ, ਕੀ ਦਿੱਕਤ ਹੈ? ਸਾਨੂੰ ਕੀ ਪਤਾ ਸੀ ਇਹ ਇਹੋ ਜਿਹੇ ਇਹੋ ਜਿਹੇ ਕਾਲੇ ਮੂੰਹ ਵਾਲੇ ਲੋਕ ਹੋਣਗੇ ਵੀ ਸਾਡੀ ਕੁੜੀ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਦੇਣਗੇ। ਦੋ ਸਾਲ ਰਿਸ਼ਤਾ ਰੱਖ ਕੇ, ਰੋਕਾ ਕਰਕੇ, ਸਾਰੇ ਸਮਾਜ ਪਰਿਵਾਰ ਸਾਹਮਣੇ, ਰਿਸ਼ਤੇਦਾਰਾਂ ਸਾਹਮਣੇ ਰਿਸ਼ਤਾ ਰੱਖ ਕੇ ਕੁੜੀ ਮੰਗ ਕੇ ਏਦਾਂ ਮੁੱਕਰ ਜਾਣਗੇ।
ਹੂੰ ਉਹ ਸਿੱਧੇ ਤੌਰ ਤੇ ਨਹੀਂ ਕਹਿੰਦੇ ਵੀ ਮੈਨੂੰ ਇਹ ਚਾਹੀਦਾ, ਘੁਮਾ ਕੇ ਕਹਿੰਦੇ ਆ।
ਮੈਂ ਇਸ ਚੀਜ਼ ਦਾ ਮਤਲਬ ਕੀ ਹੋਊਗਾ ਦੱਸੋ ਜੈਸਾ ਰੀਜ਼ਨ ਦੱਸੋ ਕੀ ਕਹਿ ਰਹੇ ਹੋ? ਮੈਂ ਨਾ ਜਦੋਂ ਪਰਿਵਾਰ ਬੈਠਿਆ, ਦੋ ਚਾਰ ਪਰਿਵਾਰਾਂ ਨੇ ਆਪਸ ਰਿਸ਼ਤੇਦਾਰਾਂ ਨੇ ਬਹਿ ਕੇ ਮੀਟਿੰਗ ਕੀਤੀ, ਰੀਜ਼ਨ ਦੱਸੋ ਸਾਨੂੰ ਕੀ ਹੈ ਜੀ, ਕੁੜੀ ਨੂੰ ਤੁਸੀਂ ਰਿਸ਼ਤੇ ਵਾਸਤੇ ਕਿਉਂ ਮਨਾ ਕਰ ਰਹੇ ਹੋ? ਕਹਿੰਦੇ ਇਹ ਅਸੀਂ ਸੋਚਿਆ ਜੀ ਇੱਦਾਂ ਕਰਨਗੇ, ਉੱਦਾਂ ਕਰਨਗੇ, ਹੁਣ ਇਹ ਪਿੱਛੇ ਨਹੀਂ ਹਟਦੇ, ਹੁਣ ਗੱਲ ਤੋਂ ਪਿੱਛੇ ਹਟ ਰਹੇ। ਫਾਈਨੈਂਸ਼ਲੀ ਪੋਜੀਸ਼ਨ ਦੋ ਸਾਲ ਪਹਿਲਾਂ ਇਹਨਾਂ ਦੀ ਵਧੀਆ ਸੀਗੀ, ਅੱਜ ਉਹ ਪੋਜੀਸ਼ਨ ਨਹੀਂ ਰਹੀ ਯਾਰ, ਵਕਤ ਹੈ, ਹਾਲਾਤ ਹੈ, ਸਮਝਦੇ ਹੋ? ਅੱਜ ਮੇਰੇ ਜੇ ਚਾਰ ਚਿੱਲੜ ਪੁੱਗਦੇ ਆ, ਦੋ ਮਹੀਨੇ ਬਾਅਦ ਕੀ ਪਤਾ ਮੇਰੇ ਤੇ ਕੋਈ ਇਹੋ ਜਿਹਾ ਮਾੜਾ ਕਰਮ ਹੋ ਜਾਵੇ, ਕੋਈ ਗਲਤੀ ਹੋ ਜਾਵੇ, ਮੈਂ ਮੇਰੇ ਤਾਂ ਸਾਰਾ ਪੈਸਾ ਮੇਰਾ ਲੱਗ ਜਾਵੇ, ਤਾਂ ਇਹਦਾ ਮਤਲਬ ਥੋੜੀ ਵੀ ਰਿਸ਼ਤਾ ਤੋੜ ਦੋਗੇ ਤੁਸੀਂ ਲੋਕ ਯਾਰ। ਮੇਰਾ ਦੋਸਤ ਜਦੋਂ ਗੁੜੀਆ ਮੈਨੂੰ ਕਹਿੰਦੀ ਕਹਿੰਦੀ ਭਈਆ ਇੱਦਾਂ ਦਾ ਮੇਰੇ ਨਾਲ ਹੋਇਆ, ਭਾਈ ਸਾਹਿਬ ਰੋਣਾ ਨਿਕਲ ਜਾਂਦਾ। ਅੱਜ ਉਸ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ। ਕਹਿੰਦੀ ਭਈਆ ਮੈਂ ਸੁਸਾਈਡ ਕਰ ਲੈਣਾ, ਮੈਂ ਮਰ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਬੇਟਾ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਤੇ ਯਕੀਨ ਰੱਖ, ਤੈਨੂੰ ਸੁਸਾਈਡ ਦਾ ਮੌਕਾ ਨਹੀਂ ਦੇਣਗੇ ਉਹ, ਤੈਨੂੰ ਤੇਰਾ ਕੰਮ ਕਰਕੇ ਦੇਣਗੇ। ਪਰ ਅੱਜ ਮਹੀਨੇ ਬਾਅਦ ਵੀ ਮੇਰੇ ਹੱਥ ਵੀ ਖਾਲੀ ਤੇ ਉਹਦੇ ਹੱਥ ਵੀ ਖਾਲੀ।
ਹੁਣ ਅੱਗੇ ਵੀ ਕੋਈ ਕਦਮ ਚੱਕੋਗੇ ਜੇ ਮੰਨ ਲਓ ਉਹ ਉਹ ਨਹੀਂ ਮੰਨਦੇ ਜੇ ਵਿਆਹ ਕਰਾਉਣ ਨੂੰ ਫਿਰ?
ਦੇਖੋ, ਸਾਡੇ ਲਈ ਭਾਈ ਸਾਹਿਬ ਇੱਕ ਜ਼ਿੰਦਗੀ 'ਚ ਨਾ, ਪ- ਪੁਰਾਣੇ ਟਾਈਮਾਂ 'ਚ ਰਾਜੇ ਮਹਾਰਾਜੇ ਯੁੱਧ ਲੜਦੇ ਸੀ ਨਾ, ਤਾਂ ਯੁੱਧ ਨੂੰ ਰੋਕਣ ਵਾਸਤੇ ਸਰਕਾਰਾਂ ਬਣ ਗਈਆਂ, ਇਲੈਕਸ਼ਨਸ ਆਉਣ ਲੱਗ ਗਏ, ਅਫਸਰ ਲੋਬੀ ਆ ਗਈ, ਆਈਪੀਐਸ ਲੈਵਲ ਦੇ ਅਫਸਰ ਆ ਗਏ, ਸੁਣਵਾਈ ਕਰਨ ਲਈ ਆ ਗਏ। ਜੇ ਉਸ ਤੋਂ ਬਾਅਦ ਹੀ ਮਹੀਨੇ ਬਾਅਦ ਸਾਡੀ ਕੁੜੀ ਰੁਲੂਗੀ, ਫਿਰ ਅਸੀਂ ਤਾਂ ਕੋਈ ਨਾ ਕੋਈ ਸਟੈਪ ਚੱਕਾਂਗੇ। ਫਿਰ ਉਹ ਸਟੈਪ ਸ਼ਾਇਦ ਪ੍ਰਸ਼ਾਸਨ ਨੂੰ ਗਵਾਰਾ ਨਾ ਹੋਵੇ, ਪਰ ਸਾਡੇ ਹੱਥ 'ਚ ਮਜਬੂਰਨ ਸਾਨੂੰ ਮਜਬੂਰੀ ਕੌਣ ਕਰ ਰਿਹਾ? ਇਹੋ ਜਿਹੇ ਦਰ- ਮਹੀਨੇ ਮਹੀਨਾ ਦਰ- ਦਰਵਾਜ਼ੇ ਖੜਕਾ ਖੜਕਾ ਕੇ ਅਫਸਰਾਂ ਦੇ ਤੇ ਸਾਡੀ ਜੁੱਤੀਆਂ ਹੀ ਘਸਣੀਆਂ ਹੈ, ਸਾਡੀ ਕੁੜੀ ਨੇ ਖੱਜਲ ਖਵਾਰ ਹੀ ਹੋਣਾ ਹੈ। ਦੋ ਸਾਲ ਉਹਦਾ ਖੱਜਲ ਖਵਾਰ ਮੈਂ ਰਿਸ਼ਤਾ ਰੱਖ ਕੇ ਕਰਤਾ, ਹੁਣ ਜਿਹੜੀ ਬਦਨਾਮੀ ਹੋ ਰਹੀ ਹੈ ਉਹ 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 ਫਿਰ ਦੱਸੋ, ਅਸੀਂ ਸਾਡੇ ਹੱਥ 'ਚ ਇੱਕ ਭਰਾ ਦੇ, ਮੇਰੇ ਦੋਸਤ ਦੀ ਸਿਸਟਰ ਹੈ, ਮੈਂ ਮੇਰੀ ਵੀ ਭੈਣ ਲੱਗੀ ਨਾ, ਫਿਰ ਸਾਡੇ ਹੱਥ 'ਚ ਦੇ ਪਰਿਵਾਰ ਦੇ ਹੱਥ 'ਚ ਕੀ ਹੈ?
ਭਾਨੂੰ ਜੀ, ਵੱਡੇ ਅਧਿਕਾਰੀਆਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਕਿ ਪਹਿਲ ਦੇ ਆਧਾਰ ਤੇ ਜਿਹੜਾ ਧੀਆਂ ਭੈਣਾਂ ਦਾ ਮਸਲਾ ਹੈਗਾ ਉਹ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਵੇ?
ਮੈਂ ਫਿਰ ਕਹਿੰਦਾ, ਦੇਖੋ, ਲੁਧਿਆਣਾ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਵਧੀਆ ਅਫਸਰ ਨੇ, ਉਹਨਾਂ ਦਾ ਉਹ ਪਹਿਲੇ ਵੀ ਰਿਕਾਰਡ ਬੋਲਦੇ ਕੰਮ ਦੇ, ਇਦਾਂ ਨਹੀਂ ਕੰਮ ਨਹੀਂ ਕਰਦੇ, ਕੰਮ ਕਰਦੇ ਆ, ਵਧੀਆ ਰਿਕਾਰਡ ਬੋਲਦੇ ਆ। ਪਰ ਮੈਂ ਕਹਿੰਦਾ ਕਿ ਸਾਡੇ ਵਾਰੀ ਸਾਡੀ ਵਾਰੀ ਕਿਉਂ ਇੰਨਾ ਮਤਲਬ ਨੈਗਲੀਜੈਂਸੀ ਕਹਿ ਲਓ, ਲੇਟ ਹੋ ਸਕਦਾ ਹੈ ਵੀ ਉਹਨਾਂ ਦੇ ਜੇਸੀਪੀ ਸਾਹਿਬ ਨੇ ਦਰਖਾਸਤ ਮਾਰਕ ਕੀਤੀ ਹੈ, ਵੂਮਨ ਸੈੱਲ ਗਈ ਹੈ, ਹੋ ਸਕਦਾ ਹੈ ਕਿ ਵੂਮਨ ਸੈੱਲ ਵਾਲੇ ਹੀ ਉਹਨਾਂ ਨੂੰ ਗਲਤ ਗਾਈਡ ਕਰ ਰਹੇ ਹੋਣ, ਜਾਂ ਵੂਮਨ ਸੈੱਲ ਵਾਲੇ ਇਸ ਚੀਜ਼ ਨੂੰ ਕੰਮ ਕਰਨਾ ਚਾਹੁੰਦੇ ਹੀ ਨਹੀਂ। ਜਾਂ ਤਾਂ ਇੱਕ ਸਾਨੂੰ ਪਤਾ ਲੱਗਿਆ, ਮੈਨੂੰ ਮੇਰੇ ਇਹਦੇ ਬ- ਜੋ ਨੇ ਵੱਡੇ ਮਾਮਾ ਜੀ ਹੈ, ਮੈਨੂੰ ਦੱਸਦੀ, ਕਹਿੰਦਾ ਬੇਟਾ ਮਕਾਨ ਜੀ, ਕਹਿੰਦਾ ਮੈਨੂੰ ਲੱਗਦਾ ਕੁੜੀ ਮੁੰਡੇ ਵਾਲਿਆਂ ਨੂੰ ਨਾ ਫੋਨ ਆਇਆ ਵੂਮਨ ਸੈੱਲ ਤੋਂ, ਉਹ ਜਾ ਕੇ ਆਏ ਨੇ ਉੱਥੋਂ ਤੇ ਸਾਨੂੰ ਫੋਨ ਨਹੀਂ ਆਇਆ। ਇਹ ਦਰਖਾਸਤ ਵੀ ਭਾਈ ਸਾਹਿਬ ਮੈਂ ਫੋਨ ਮਾਰ ਮਾਰ ਕੇ ਮਾਰ ਮਾਰ ਕੇ ਮਾਰ ਮਾਰ ਕੇ ਐਂਡ ਉਹਨਾਂ ਨੇ ਤਾਂ ਬੁਲਾ ਲਿਆ ਇਹਨਾਂ ਨੂੰ। ਜੇ ਮੈਂ ਵਿੱਚ ਨਾ ਹੁੰਦਾ ਤਾਂ ਸ਼ਾਇਦ ਬੁਲਾਉਂਦੇ ਵੀ ਨਾ। ਇਹ ਵੀ ਹੋ ਸਕਦਾ ਹੈ ਵੀ ਸ਼ਾਇਦ ਉਹ ਦਰਖਾਸਤ ਗਵਾਉਣ ਵਾਸਤੇ ਹੀ ਪੈਸੇ ਦੇ ਆਏ ਹੋਣ। ਉਹ ਤਾਂ ਬੜਾ ਕਾਲਾ ਮਾਰਦੇ ਆ ਵੀ ਇਹਨਾਂ ਕੋਲ ਜੋ ਕਰਨਾ ਕਰ ਲਓ, ਕੁਛ ਨਹੀਂ ਹੋਣਾ। ਇਹਦਾ ਛੋਟਾ ਬ੍ਰਦਰ ਹੈ, ਕਿਸੇ ਯਾਰ ਦੋਸਤ ਨਾਲ ਘੁੰਮਣ ਚਲਾ ਗਿਆ, ਉਹਨਾਂ ਕਿੱਥੋਂ ਕੋਈ ਝਗੜਾ ਝੁਗੜਾ ਹੋ ਗਿਆ, ਉਹਦਾ ਨਾਮ ਵੀ ਪਰਚੇ ਦੇ ਵਿੱਚ ਆ ਗਿਆ ਛੋਟੇ ਭਰਾ ਦਾ। ਜੋ ਪਰਚੇ 'ਚ ਨਾਮ ਆ ਗਿਆ ਤਾਂ ਕਾਮਨ ਸੈਂਸ ਦੀ ਗੱਲ ਹੈ, ਪੈਸਾ ਲੱਗਣਾ ਸੀ, ਵਕੀਲ ਵੀ ਕਰਨੇ ਪੈਣੇ ਸੀ, ਜ਼ਮਾਨਤਾਂ ਵੀ ਕਰਾਉਣੀਆਂ ਪੈਣੀਆਂ ਸੀ, ਇਨਕੁਆਰੀਆਂ ਵੀ ਲਵਾਉਣੀਆਂ ਪੈਣੀਆਂ ਸੀ, ਠੀਕ ਹੈ, ਪੈਸਾ ਉੱਥੇ ਡਾਈਵਰਟ ਹੋਇਆ। ਗੁੜੀਆ ਦੇ ਫਾਦਰ ਸਾਹਿਬ ਨੇ ਕਹਿਤਾ ਵੀ ਮੈਂ ਵਿਆਹ ਥੋੜਾ ਸਿੰਪਲ ਜਿਹਾ ਕਰਨਾ ਵੀ ਭਾਈ ਸਾਹਿਬ ਮੇਰੀ ਹੁਣ ਪੋਜੀਸ਼ਨ ਟਾਈਟ ਹੈ, ਮੇਰੇ ਬੱਚੇ ਉੱਤੇ ਮੇਰੇ ਪੈਸਾ ਬਹੁਤ ਲੱਗ ਗਿਆ, ਕੁਛ ਨੇ ਮਦਰ ਬਿਮਾਰ ਸੀਗੇ ਜਾਂ ਮਤਲਬ ਰਿਸ਼ਤੇ ਪਰਿਵਾਰ 'ਚ ਉੱਥੇ ਵੀ ਪੈਸੇ ਨਾਲ ਲੱਗੇ। ਉਹਨੇ ਕਿਹਾ ਭਾਈ ਸਾਹਿਬ ਮੇਰੀ ਪੋਜੀਸ਼ਨ ਥੋੜੀ ਟਾਈਟ ਹੈ ਤੇ ਥੋੜਾ ਵਿਆਹ ਆਪਾਂ ਸਿੰਪਲ ਕਰ ਲਈਏ। ਇੰਨੇ ਦੇ ਵਿੱਚ ਹੀ ਤੁਸੀਂ ਅੱਜ ਵਿਆਹ ਵਾਲੇ ਦਾ ਕਰ ਰਹੇ ਹੋ, ਕੱਲ ਨੂੰ ਤੁਸੀਂ ਰਿਸ਼ਤੇਦਾਰੀ ਕਿੱਦਾਂ ਭਗਾਓਗੇ, ਕੱਲ ਨੂੰ ਤੁਸੀਂ ਲੈਣਾ ਦੇਣਾ ਕਿੱਦਾਂ ਕਰੋਗੇ, ਕੱਲ ਨੂੰ ਤੁਸੀਂ ਇਹ ਸਾਡੇ ਕੋਲ ਰਿਸ਼ਤੇਦਾਰੀ ਸੇਵਾ ਕਿੱਦਾਂ ਕਰੋਗੇ ਪਰ ਬਰਾਤ ਦੀ, ਕੱਲ ਨੂੰ ਇਦਾਂ ਹੋ ਜੂ ਉਦਾਂ ਹੋ ਜੂ, ਕੱਲ ਨੂੰ ਅਸੀਂ ਕਿਹਨੂੰ ਰਿਸ਼ਤੇਦਾਰ ਨੂੰ ਕੀ ਮੂੰਹ ਦਿਖਾਵਾਂਗੇ ਕਿ ਤੁਸੀਂ ਕਿਹੋ ਜਿਹੇ ਰਿਸ਼ਤੇਦਾਰ ਲੱਭੇ ਆ, ਇਹਨਾਂ ਨੇ ਦਿੱਤਾ ਕੀ ਤੁਹਾਨੂੰ, ਕੀ ਲਿੱਤਾ ਵਾ। ਫਿਰ ਇਹ ਦਾਜ ਦੀ ਪ੍ਰਥਾ ਯਾਰ, ਲ- ਲੋਕੀ ਵੱਡੀਆਂ ਵੱਡੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਅੱਜ ਵੀ ਇਹ ਕਿਤੇ ਨਾ ਕਿਤੇ ਸਮਾਜ 'ਚ ਘੁਣ ਬਣ ਚੁੱਕੀਆਂ ਨੇ ਗੱਲਾਂ, ਇਹ ਸਮਾਜ ਨੂੰ ਖਾ ਰਹੀਆਂ।
ਭਾਜੀ, ਜੇ ਨਾ ਹੋਈ ਕੋਈ ਕਾਰਵਾਈ ਫੇਰ ਕੀ ਕਰੋਗੇ?
ਦੇਖੋ, ਫਿਰ ਸ਼ਿਵ ਸੈਨਾ ਕੋਲੇ ਨਾ ਇੱਕ ਦਰੀ ਹੈ, ਉਹ ਦਰੀ ਵਿਛਾਵਾਂਗੇ, ਵੂਮਨ ਸੈੱਲ ਦੇ ਬਾਹਰ ਵਿਛਾਵਾਂਗੇ, ਸੀਪੀ ਦਫ਼ਤਰ ਸਾਹਿਬ ਦੇ ਬਾਹਰ ਵੀ ਵਿਛਾਵਾਂਗੇ, ਦੋਨੋਂ ਪਾਸੇ ਵਿਛਾਵਾਂਗੇ। ਸਾਨੂੰ ਜਵਾਬ ਚਾਹੀਦਾ ਵੀ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਕਰਨ ਵਾਲੇ ਤੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਦਾਜ ਮੰਗ ਰਿਹਾ, ਦੋ ਸਾਲ ਸਾਡੀ ਕੁੜੀ ਨਾਲ ਘੁੰਮਦਾ ਰਿਹਾ, ਠੀਕ ਹੈ, ਰਿਸ਼ਤਾ ਬਣਾਇਆ ਇੱਕ ਪਰਿਵਾਰ ਨਾਲ ਬਣਾਇਆ, ਕੁੜੀ ਨਾਲ ਬਣਾਇਆ, ਠੀਕ ਹੈ, ਉਸ ਚੀਜ਼ ਦਾ ਕੌਣ ਜਵਾਬ ਦਊਗਾ? ਸਾਡੀ ਪਰਿਵਾਰ ਦੀ, ਮੇਰੇ ਦੋਸਤ ਦੇ ਪਰਿਵਾਰ ਦੀ ਬਦਨਾਮੀ ਕਰਾਤੀ ਰਿਸ਼ਤਾ ਤੋੜ ਕੇ। ਅਗਲੇ ਥੋੜ੍ਹੀ ਕਹਿੰਦੇ ਵੀ ਕਾਰਨ ਕੀ ਹੈ, ਉਹ ਕਹਿੰਦਾ ਕੁੜੀ 'ਚ ਕਮੀ ਹੋਣੀ ਤਾਂ ਰਿਸ਼ਤਾ ਤੋੜਿਆ। ਪਰ ਅਗਲੇ ਨੂੰ ਅਸੀਂ ਘਰ ਘਰ ਜਾ ਕੇ ਥੋੜ੍ਹੀ ਦੱਸ ਸਕਦੇ ਹਾਂ ਵੀ ਅਗਲੇ ਦਾਜ ਮੰਗਦੇ ਸੀਗੇ। ਨਾਲੇ ਰਿਸ਼ਤਾ ਉਹਨਾਂ ਨੇ ਮਨਾ ਕੀਤਾ, ਸਾਡੇ ਤੋਂ ਅੱਜ ਵੀ ਰਿਸ਼ਤਾ ਕਾਇਮ ਖੜਾ ਹੈ, ਅਸੀਂ ਤਾਂ ਵਿਆਹ ਉੱਥੇ ਹੀ ਕਰਨਾ ਵਾ, ਠੀਕ ਹੈ ਜੀ। ਪਰ ਉਹ ਵੂਮਨ ਸੈੱਲ ਆਇਆ, ਉਹਨੇ ਸਾਫ਼ ਕਹਿਤਾ ਮੈਂ ਵਿਆਹ ਨਹੀਂ ਕਰਨਾ, ਮੇਰੇ ਤੇ ਪਰਚਾ ਕਰਾ ਦਿਓ। ਪਰ ਅਸੀਂ ਸੀਪੀ ਸਾਹਿਬ ਨੂੰ ਬੇਨਤੀ ਕਰਦੇ, ਸਾਹਿਬ ਇਹ ਗਰੀਬ ਪਰਿਵਾਰ ਹੈ, ਇਹਦੀ ਸੁਣਵਾਈ ਜ਼ਰੂਰ ਕਰੋ, ਠੀਕ ਹੈ। ਅੱਜ ਇੱਕ ਮਹੀਨਾ ਹੋ ਗਿਆ ਮੈਨੂੰ ਵੀ ਧੱਕੇ ਖਾਂਦੇ ਇਸ ਦਰਖਾਸਤ ਦੇ ਰਿਗਾਰਡਿੰਗ, ਪਰ ਸੁਣਵਾਈ ਕਿਸੇ ਪਾਸੇ ਨਹੀਂ ਹੋ ਰਹੀ। ਫਿਰ ਐਂਡ ਸਾਡੇ ਕੋਲ ਦਰੀ ਹੈ, ਅਸੀਂ ਪ੍ਰੋਟੈਸਟ ਕਰਾਂਗੇ, ਵੂਮਨ ਸੈੱਲ ਦੇ ਬਾਹਰ ਵੀ ਬੈਠਾਂਗੇ, ਸੀਪੀ ਦਫ਼ਤਰ ਬਾਹਰ ਵੀ ਬੈਠਾਂਗੇ।
ਕੀ ਸਮਾਂ ਦਿੰਦੇ ਹੋ ਕੋਈ ਉਹਨਾਂ ਨੂੰ?
ਦੇਖੋ ਜੀ, ਕੱਲ੍ਹ ਦਾ ਟਾਈਮ ਰੱਖਿਆ ਉਹਨਾਂ ਨੇ, ਕੱਲ੍ਹ ਬੁੱਧਵਾਰ ਆ, ਕੱਲ੍ਹ ਸਾਨੂੰ ਸਵੇਰੇ ਦਸ ਵਜੇ ਉਹਨਾਂ ਨੇ ਬੁਲਾਇਆ ਵਾ। ਪਰ ਮੁੰਡਾ ਹਜੇ ਤੱਕ ਵੀ ਇਹੀ ਅੜਿਆ ਵਾ ਕਿ ਮੈਂ ਵਿਆਹ ਉੱਥੇ ਨਹੀਂ ਕਰਨਾ, ਮੁੰਡਾ ਸਾਫ਼ ਮਨਾ ਕਰ ਰਿਹਾ ਵਾ, ਠੀਕ ਹੈ। ਸਾਡੀ ਦੋ ਸਾਲ ਰਿਸ਼ਤਾ ਰੱਖ ਕੇ ਕੁੜੀ ਦੇ ਨਾਲ, ਰਿਸ਼ਤਾ ਵੀ ਉਹਨਾਂ ਨੇ ਰੱਖਿਆ ਦੋ ਸਾਲ, ਮਤਲਬ ਇਸ ਤਾਂ ਵਿਆਹ ਕਰਨ ਨੂੰ ਕਾਹਲੀ ਸੀ ਵੀ ਕਰ ਦੋ, ਪਰ ਉਹ ਕਿਹਾ ਨਹੀਂ ਮੈਂ ਆਪਣਾ ਭੈਣ ਵਿਆਹ ਦੇਵਾਂ, ਉਸ ਤੋਂ ਬਾਅਦ ਮੈਂ ਆਪਣਾ ਵਿਆਹ ਕਰਾਊਂਗਾ ਜੀ। ਪਰ ਹੁਣ ਦੋ ਸਾਲ ਦਾ ਬਿਲਕੁਲ ਹੀ ਮੁੱਕਰਨ ਲੱਗ ਗਿਆ। ਮੈਨੂੰ ਕੀ ਦਊਂਗੇ, ਕਿੱਦਾਂ ਕਰੋਗੇ, ਰਿਸ਼ਤੇਦਾਰੀ ਕਿੱਦਾਂ ਭੁਗਤਾਓਗੇ, ਮੁੰਡੇ ਨੂੰ ਕੀ ਪਾਓਗੇ, ਬਰਾਤੀਆਂ ਨੂੰ ਕੀ ਪਾਓਗੇ, ਕੀ ਦਊਂਗੇ, ਕਿੱਥੇ ਵਿਆਹ ਕਰੋਗੇ, ਕਿੰਨਾ ਕੁ ਕਰੋਗੇ, ਕਿੰਨਾ ਕੁ ਦਊਂਗੇ। ਯਾਰ ਜਿਹਨੇ ਜਿਸ ਪਿਓ ਨੇ ਆਪਦੀ ਧੀ ਦੇਤੀ, ਇੰਨੇ ਸਾਲ ਪਾਲ ਪੋਸ ਕੇ ਵੱਡੀ ਕਰਕੇ, ਉਸ ਤੋਂ ਵੱਡਾ ਦਾਨ ਤਾਂ ਹੈ ਹੀ ਨਹੀਂ ਨਾ। ਕੰਨਿਆ ਦਾਨ ਤੋਂ ਉੱਪਰ ਸੰਸਾਰ ਦੇ ਵਿੱਚ ਕੋਈ ਦਾਨ ਨਹੀਂ ਹੈ। ਔਰ ਚਾਹੇ ਇੱਕੀਵੀਂ ਸਦੀ ਆ ਗਈ ਹੈ, ਲੋਕ ਪੜ੍ਹੇ ਲਿਖੇ ਹੋ ਗਏ ਨੇ, ਪਰ ਅੱਜ ਵੀ ਕਿਤੇ ਨਾ ਕਿਤੇ ਇਹੋ ਜਿਹੀ ਦਾਜ ਪ੍ਰਥਾ ਜਿਹੜਾ ਘੋਣਾ ਹੈ, ਉਹ ਅੱਜ ਵੀ ਲੱਗਾ ਹੋਇਆ।
ਹੈਲੋ ਹੈਲੋ ਅੰਕੁਰ ਭਾਜੀ, ਕੀ ਹਾਲ ਹੈ?
ਹੈਲੋ ਵਧੀਆ ਵਧੀਆ, ਬੋਲੋ।
ਪੱਤਰਕਾਰ ਬੋਲ ਰਿਹਾ, ਤੁਹਾਡੇ ਕੋਲ ਹੀ ਆ ਰਿਹਾ ਮੈਂ।
ਉਹ ਮੇਰੇ ਕੋਲ ਨਾ ਆਓ ਭਾਈ, ਜੋਬ ਤੇ ਜਾਣਾ, ਫਰੀ ਨਹੀਂ ਹੈਗਾ।
ਹੈਲੋ।
ਹੈਲੋ।
ਅੰਕੁਰ ਬਿਰਲਾ ਜੀ ਗੱਲ ਕਰ ਰਹੇ ਹੋ ਭਾਜੀ?
ਤੁਸੀਂ?
ਮੈਂ ਜੈ ਕੁਮਾਰ ਬੋਲ ਰਿਹਾ ਭਾਜੀ, the city headline news channel ਤੋਂ।
ਬੋਲੋ।
ਭਾਜੀ, ਇੱਕ ਨਾ ਤੁਹਾਡਾ ਕੋਈ ਅ, ਵਿਆਹ ਉਹ ਰੋਕਾ ਰੋਕਾ ਤੈਅ ਹੋਇਆ ਸੀ ਭਾਜੀ?
ਭਾਈ ਤੁਸੀਂ ਕਿੱਥੋਂ ਗੱਲ ਕਰ ਰਹੇ, ਮੈਨੂੰ ਆਹ ਦੱਸੋ ਯਾਰ ਪਹਿਲਾਂ।
ਮੈਂ ਭਾਜੀ ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ, the city headlines ਤੋਂ। ਮੈਨੂੰ ਨਾ ਐਕਚੁਅਲੀ ਖਬਰ ਕਰਾਈ ਆ ਤੁਹਾਡੇ ਜਿੱਥੇ ਤੁਹਾਡਾ ਰੋਕਾ ਹੋਇਆ ਸੀ, ਤੇ ਮੈਂ ਤੁਹਾਡਾ ਪੱਖ ਜਾਣਨਾ ਚਾਹੁੰਦਾ ਸੀ ਭਾਜੀ।
ਹੂੰ। ਹੂੰ।
ਕੀ ਹੈਗਾ, ਜਾਂ ਤਾਂ ਤੁਸੀਂ ਮੈਨੂੰ ਮਿਲ ਕੇ ਦੇ ਦਿਓ ਪੱਖ, ਜਾਂ ਤਾਂ ਤੁਸੀਂ ਮੈਨੂੰ ਫੋਨ ਤੇ ਦੇ ਦਿਓ।
ਨਹੀਂ, ਕਿਸ ਬਾਰੇ ਤੁਸੀਂ ਮੇਰਾ ਪੱਖ ਲੈਣਾ, ਮੈਨੂੰ ਆਹ ਦੱਸੋ।
ਭਾਜੀ, ਤੁਹਾਡਾ ਕੋਈ ਰੋਕਾ ਹੋਇਆ ਸੀਗਾ?
ਹੋਇਆ ਸੀ, ਦੱਸੋ।
ਨੀਸ਼ੂ ਨੀਸ਼ੂ ਕੁੜੀ ਦੇ ਨਾਲ।
ਹੂੰ, ਤੁਹਾਡੇ ਕੋਲੇ ਕੌਣ ਆਇਆ ਇਸ ਟਾਈਮ, ਦੱਸੋ।
ਮੇਰੇ ਕੋਲ ਭਾਜੀ ਅ, ਕੁੜੀ ਵੀ ਹੈਗੀ ਹੈ ਤੇ ਉਹਦੇ ਪਰਿਵਾਰਕ ਮੈਂਬਰ ਹੈਗੇ ਨੇ।
ਪਰਿਵਾਰਕ ਮੈਂਬਰ ਕੌਣ ਕੌਣ ਹੈ?
ਅ, ਇੱਕ ਉਹਦੇ ਸਮਾਜ ਸੇਵੀ ਆ ਕੋਈ, ਤੇ ਇੱਕ ਇੱਕ ਮਾਤਾ ਨੇ, ਭਾਨੂ ਪ੍ਰਤਾਪ।
ਨਾਮ?
ਭਾਨੂ ਪ੍ਰਤਾਪ।
ਸ਼ਿਵ ਸ਼ਿਵ ਸੈਨਾ ਆਗੂ ਆ ਜੀ।
ਅੱਛਾ ਜੀ।
ਹਾਂਜੀ, ਮੈਂ ਕਿਹਾ ਤੁਹਾਡਾ ਪੱਖ ਜਾਣ ਲਵਾਂ ਵੀ ਕੀ ਮੈਟਰ ਹੈ।
ਭਾਜੀ ਯਾਰ, ਮੇਰੀ ਗੱਲ ਸੁਣੋ, ਦੋ ਸਾਲ ਤੋਂ ਰਿਸ਼ਤਾ ਹੋ ਰਿਹਾ ਸੀ, ਜੇ ਦਾਜ ਦੂਜ ਦੀ ਡਿਮਾਂਡ ਹੁੰਦੀ ਤਾਂ ਦੋ ਸਾਲ ਪਹਿਲਾਂ ਆ ਜਾਂਦੀ। ਕੀ ਗੱਲਾਂ ਕਰਦੇ ਹੋ?
ਉਹ ਤਾਂ ਇਹੀ ਇਲਜ਼ਾਮ ਲਾ ਰਹੇ ਜੀ ਤੁਹਾਡੇ ਤੇ।
ਤੇ ਇਲਜ਼ਾਮ ਤਾਂ ਯਾਰ ਕੁਛ ਵੀ ਲਾ ਸਕਦੇ, ਲਾਉਣ ਤੋਂ ਕੀ ਦਿੱਕਤ ਆ ਇਸ 'ਚ?
ਤੇ ਭਾਜੀ ਅ, ਕੀ ਦਿੱਕਤ, ਕੀ ਪ੍ਰੋਬਲਮ ਆ ਗਈ ਆਪਾਂ ਨੂੰ ਵੀ ਵਿਆਹ ਜਿਹੜਾ ਕੈਂਸਲ ਕਰਤਾ?
ਤੇ ਭਾਜੀ ਉਹਨਾਂ ਨੇ ਦੱਸਿਆ ਨੀ ਤੁਹਾਨੂੰ ਕਿਉਂ ਕੈਂਸਲ ਕਰ ਰਹੇ ਆ, ਕਿਉਂ ਹਟਾ ਰਹੇ ਆ? ਉਹਨਾਂ ਨੇ ਦੱਸਿਆ ਵੀ ਤਾਂ ਹੋਣਾ ਵੀ ਇਸ ਵਜ੍ਹਾ ਕਰਕੇ ਹਟਾ ਰਹੇ ਆ, ਉਹਨਾਂ ਨੇ ਦਾਜ ਕਿਹਾ।
ਭਾਜੀ ਉਹਨਾਂ ਨੇ ਇਹੀ ਇਹ ਉਹਨਾਂ ਨੇ ਇਹੀ ਗੱਲ ਕਹੀ ਹੈ, ਕਹਿੰਦੇ ਵੀ ਸਾਡੇ ਕੋਲ ਦਾਜ ਮੰਗਦੇ ਆ ਤੇ ਸਾਡਾ ਕੋਈ ਅ, ਪਤਾ ਨਹੀਂ ਭਰਾ ਸੀਗਾ, ਕੌਣ ਸੀਗਾ, ਵੀ ਕੋਈ ਅਣਹੋਣੀ ਹੋਈ ਤੇ ਉਹ ਉਹਨੂੰ ਜੇਲ੍ਹ ਜਾਣਾ ਪਿਆ ਤੇ ਸਾਡਾ ਜਿਹੜਾ ਫਾਈਨਾਂਸ ਫਾਈਨਾਂਸ਼ੀਅਲ ਥੋੜ੍ਹੇ ਅਸੀਂ ਪ੍ਰੋਬਲਮ ਦੇ ਵਿੱਚ ਆ ਗਏ ਤੇ ਅਸੀਂ ਕਿਹਾ ਵੀ ਉਹਨਾਂ ਨੂੰ ਕਿ ਅ, ਸਾਡਾ ਵਿਆਹ ਜਿਹੜਾ ਹੈ ਉਹ ਥੋੜ੍ਹਾ ਛੋਟੇ ਲੈਵਲ ਤੇ ਕਰ ਲਓ ਤੇ ਉਹ ਕਹਿੰਦੇ ਵੀ ਨਹੀਂ, ਅਸੀਂ ਉੱਦਾਂ ਨਹੀਂ ਕਰਨਾ ਹੈਗਾ, ਤੁਸੀਂ ਅ, ਅਸੀਂ ਵਿਆਹ ਹੀ ਨਹੀਂ ਕਰਨਾ।
ਹੂੰ ਹੂੰ ਹੂੰ। ਅੱਛਾ ਠੀਕ ਹੈ, ਮੇਰੀ ਗੱਲ ਸੁਣੋ ਯਾਰ, ਜੇ ਅਸੀਂ ਦਾਜ ਮੰਗ ਰਹੇ ਆ ਫਿਰ ਇਹ ਵਿਆਹ ਕਿਉਂ ਕਰ ਰਹੇ ਆ? ਦਾਜ ਦੇ ਘਰੇ ਨਾ ਦਿਓ।
ਜੀ।
ਮੰਨਦੇ ਹੋ ਕਿ ਨਹੀਂ?
ਜੀ।
ਜੇ ਅਸੀਂ ਦਾਜ ਮੰਗਦੇ ਆ ਤੇ ਫਿਰ ਦਾਜੇ ਦੇ ਘਰੇ ਵਿਆਹ ਨਾ ਕਰੋ ਨਾ ਯਾਰ।
ਜੀ।
ਫਿਰ ਤੁਸੀਂ ਆਪ ਸਮਝਦਾਰ ਹੋ।
ਭਾਜੀ ਵੈਸੇ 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 ਤੁਸੀਂ ਅ, ਦੱਸ ਦੋਗੇ ਵੀ ਕਿਉਂ ਮਨਾ ਕੀਤਾ ਤੁਸੀਂ? ਜੀ।
ਪਹਿਲਾਂ ਸਾਡੀ ਪੰਚਾਇਤ ਵੀ ਹੋ ਚੁੱਕੀ ਹੈ, ਸਭ ਕੁਝ ਹੋ ਚੁੱਕਿਆ ਵਾ, ਗਲੀ ਮੁਹੱਲੇ 'ਚ ਫੈਸਲਾ ਵੀ ਹੋਇਆ, ਇਹ ਸਭ ਕੁਝ ਮੁੱਕ ਰਿਹਾ ਤੇ ਗੱਲਾਂ ਬਹੁਤ ਨਿਕਲ ਕੇ ਆਉਣੀਆਂ।
ਜੀ। ਜੀ। ਜੀ।
ਤੇ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਇਹਨੂੰ ਹੋਲਡ ਰੱਖੋ।